ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਕੁਵਾਰਮ ਯਾਦਵ ਜੀ ਤੇ ਦਸ਼ਨ ਨਿਤਿਸ਼ ਸ਼ੇਠ ਪੰਜਾਬ ਪੁਲਿਸ ਵੱਲੋਂ ਜੁਰਮ ਦੇ ਖਿਲਾਫ ਇੱਕ ਸਖਤ ਜਿਹੜੀ ਮੁਹਿੰਮ ਚਲਾਈ ਗਈ ਹੈ ਜਿਹਦੇ ਵਿੱਚ ਕਪੂਰਥਲਾ ਪੁਲਿਸ ਨੂੰ ਕੱਲ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਅਨਾ ਕਤਲ ਜਿਹੜਾ ਹੈਗਾ ਉਹਨੂੰ 12 ਘੰਟੇ ਦੇ ਵਿੱਚ ਉਹਦੀ ਗੁੱਥੀ ਸੁਲਝਾ ਲਈ ਗਈ ਹੈ 1 ਦਸੰਬਰ ਤਕਰੀਬਨ ਰਾਤੀ 10 ਵਜੇ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਇੱਕ ਇੱਕ ਕਰਨ ਕੁਮਾਰ ਦੇ ਥਰੂ ਕਿ ਉਹਦੇ ਪਿਤਾ ਸੁਰਜ ਕੁਮਾਰ ਦਾ ਕਿਸੇ ਅਣਪਛਾਤੇ ਲੋਕਾਂ ਨੇ ਜਿਹੜਾ ਕਤਲ ਕਰ ਦਿੱਤਾ ਹੈ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਕਰਨ ਕੁਮਾਰਤੀ ਸਟੇਟਮੈਂਟ ਤੇ ਮੁਕਦਮਾ ਦਰਜ ਕੀਤਾ ਗਿਆ ਸੀਗਾ ਮੁਕਦਮਾ ਦਰਜ ਕਰਨ ਉਪਰੰਤ ਆ ਜਿਹੜੀ ਕਪੂਰਥਲਾ ਪੁਲਿਸ ਵੱਲੋਂ ਵੱਖ-ਵੱਖ ਜਿਹੜੀ ਟੀਮਾਂ ਬਣਾਈਆਂ ਗਈਆਂ ਜਿਦੀ ਨਿਗਰਾਨੀ ਐਸਪੀਡੀ ਡੀਐਸਪੀ ਸਬਡਿਵੀਜ਼ਨ ਕਪੂਰਥਲਾ ਐਸਐਚਓ ਸਦਰ ਕਪੂਰਥਲਾ ਅਤੇ ਇਚਾਰਜ ਯਈਏ ਵੱਲੋਂ ਕੀਤੀ ਗਈ ਹੈ ਵਕ ਵਕ ਪਹਿਲੂਾ ਤੋਂ ਜਿਹੜੀ ਇਹਦੀ ਤਫਤੀਸ਼ ਬੜੀ ਡੂੰਘਾਈ ਨਾਲ ਕੀਤੀ ਗਈ ਜਿਹਦੇ ਵਿੱਚ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਤੋਂ ਇਹ ਗੱਲ ਸਾਹਮਣੇ ਆਈ ਹੈਗੀ ਹੈ ਕਿ ਜਿਹੜਾ ਇਹ ਕਤਲ ਦੀ ਜਿਹੜੀ ਕਾਂਸਪੀਰੇਸੀ ਸੀਗੀ ਉਹ ਸੂਰਜ ਕੁਮਾਰ ਦਾ ਮੁੰਡਾ ਜਿਹੜਾ ਕਰਨ ਕੁਮਾਰ ਹੈ ਉਹਦੇ ਵੱਲੋਂ ਹੀ ਰਚੀ ਗਈ ਸੀ ਜਿਹੜਾ ਕਰਨ ਕੁਮਾਰ ਹੈਗਾ ਉਹਦਾ ਉਹਦਾ ਮੇਨ ਮੋਟਿਵੇ ਸੀਗਾ ਕਿ ਜਿਹੜਾ ਉਹਦੇ ਪਿਓ ਦੀ ਜਿਹੜੀ ਆ ਜ਼ਮੀਨ ਹੈਗੀ ਐ ਉਹ ਉਹਨੂੰ ਹਥਿਆਣਾ ਚਾਹੁੰਦਾ ਸੀਗਾ ਉਹਨੂੰ ਲੱਗਦਾ ਸੀ ਕਿ ਕਿਤੇ ਮੇਰੇ ਜਿਹੜੇ ਫਾਦਰ ਹੈ ਸੂਰਜ ਕੁਮਾਰ ਉਹ ਕਿਤੇ ਆਪਣੀ ਪ੍ਰਾਪਰਟੀ ਤੋਂ ਉਹਨਾਂ ਨੂੰ ਉਹਨੂੰ ਕਰਨ ਕੋ ਮਨ ਨੂੰ ਬੇਦਖਣਲਾ ਕਰ ਦੇਣ ਇਸ ਕਰਕੇ ਉਹਨੇ ਜਿਹੜੀ ਆਪਣੀ ਫਾਦਰ ਦੀ ਪ੍ਰਾਪਰਟੀ ਨੂੰ ਹੜਪਣ ਲਈ ਇਹ ਸਾਜ਼ਿਸ਼ ਰਚੀ ਜਿਹਦੇ ਵਿੱਚ ਉਹਨੇ ਆਪਣੇ ਤਿੰਨ ਮਿੱਤਰ ਤਰਸੀਮ ਲਾਲ ਬਿੱਲਾ ਮੰਗਤਰਾਮ ਗੋਲੀ ਅਤੇ ਹਰਜਿੰਦਰ ਸਿੰਘ ਜਿੰਦਰ ਇਹ ਤਿੰਨ ਮਿੱਤਰਾਂ ਦੀ ਜਿਹੜੇ ਨੇ ਇਹਨੇ ਆਪਣੀ ਮਦਦ ਲਈ ਹੈਗੀ ਹੈ ਅਤੇ ਇਸ ਕਤਲ ਨੂੰ ਜਿਹੜਾ ਇਲਜ਼ਾਮ ਦਿਵਾਇਆ ਗਿਆ ਹੈ ਸਰ ਦੋਸ਼ੀ ਕਿੱਥੇ ਦੇ ਰੈਂਡ ਬਨੇ ਹਨ ਜਿਹੜੇ ਦੋਸ਼ੀ ਹੈਗੇ ਆ ਉਹ ਸਰਤੂਲਾਪੁਰ ਥਾਣਾ ਕਬੀਰਪੁਰ ਇੱਕ ਮੋਲਾ ਉੱਚਾ ਥੋੜਾ ਕਪੂਰਥਲਾ ਅਤੇ ਪੁਸਵਾਲ ਥਾਣਾ ਕਬੀਰਪੁਰ ਕਿੰਨੇ ਜੀ ਇਹਨਾਂ ਇਹ ਯੰਗ ਮੁੰਡੇ ਹੀ ਹੈਗੇ ਆ ਜੀ 30 ਸਾਲ ਤੋਂ ਘੱਟ ਈ ਹੈ। ਬਿਲਕੁਲ ਹਜਿੰਦਰ ਸਿੰਘ ਜੰਦਰ ਹੈ ਉਹਦੇ ਉੱਤੇ ਪਹਿਲੇ ਹੀ ਲੜਾਈ ਝਗੜੇ ਦਾ ਇੱਕ ਮੁਕਦਮਾ ਕਪੀਰਪੁਰ ਥਾਣੇ 'ਚ ਦਰਜ ਹੈ ਜਿਸ ਦੇ ਵਿੱਚ ਇਹਦੀ ਅਰੈਸਟ ਪੈਂਡਿੰਗ ਸੀਗੀ। ਵਾਧਾ 'ਚ ਵਰਤੇ ਆ ਗਿਆ ਜਿਹੜਾ ਮੋਟਰਸਾਈਕਲ ਹੈਗਾ ਹੈ ਅਤੇ ਦੋਵੇਂ ਦਾਤਰ ਉਹ ਵੀ ਜਿਹੜੇ ਰਿਕਵਰ ਕਰ ਲਏ ਗਏ ਹਨ ਤੇ ਇਹਦੀ ਮੁਕਦਮੇ ਦੀ ਜਿਹੜੀ ਟੂਆਇਨ ਅੱਗੇ ਤਫ਼ਤੀਸ਼ ਕੀਤੀ ਜਾ ਰਹੀ ਹੈ। ਜਿਹੜੀ ਮੁਕਦਮਾ ਇੱਕ ਮਾਨਵੀ ਰਿਸ਼ਤਿਆਂ 'ਤੇ ਵੀ ਅਸਰ ਕਰਦਾ ਹੈ ਕਿ ਪਿਓ ਦਾ ਕਤਲ ਪੁੱਤ ਨੂੰ ਲੁਕਾਇਆ ਗਿਆ ਖੁਲਿਸ ਨੂੰ ਪ੍ਰਾਇਮਰੀ ਤੌਰ ਤੇ ਕਾਰਨ ਕੀ ਦਿਖੇ ਕਿ ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਸੀਗੀ ਕਿ ਕਿੰਨੇ ਕ ਪੈਸਿਆਂ ਦੇ ਸੋਚ ਰਹੇ ਸੀ ਡਿਸਪਿਊਟ ਸੀਗਾ ਜਿਸ ਤੋਂ ਇਹ ਸਾਰਾ ਕੁਝ ਹੋ ਪਾਇਆ ਜਿਹੜੀ ਮੋਢਲੀ ਪੁਸ਼ਕਿਸ਼ ਤੋਂ ਕਰਨ ਕੁਮਾਰ ਦੀ ਪੁਸ਼ਕਿਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜੀ ਉਹਦੀ ਪਲੈਨਿੰਗ ਸੀਗੀ ਕਿ ਜਿਹੜੇ ਆਪਣੇ ਫਾਦਰ ਸੂਰਜ ਕੁਮਾਰ ਦੀ ਜਿਹੜੀ ਪ੍ਰਾਪਰਟੀ ਹੈ ਉਹਨੂੰ ਵੇਚ ਕੇ ਤਕਰੀਬਨ ਜਿਹੜਾ ਨੇ ਅੰਦਾਜ਼ਾ 20 ਲੱਖ ਰੁਪਏ ਦੱਸਿਆ ਹੈਗਾ ਉਹਦੇ ਇੰਨੇ ਪੈਸੇ ਨਾਲ ਵੇਚ ਕੇ ਉਹ ਬਾਹਰਲੇ ਮੁਲਕ ਤੇ ਜਿਹੜਾ ਉਹ ਜਾਣਾ ਚਾਹੁੰਦਾ ਸੀਗਾ ਤੇ ਇਸ ਮਤਲਬ ਨਾਲ ਵੀ ਹੋਨੇ ਜਿਹੜਾ ਇਹ ਕਤਲ ਨੂੰ ਅਨਜਾਨਦੋ ਹੈ ਤੇ ਇਹਨਾਂ ਨੂੰ ਕਤਲ ਕਰਨ ਨੇ ਉਹਨੂੰ ਕੁਝ ਆਫਰ ਕੀਤਾ ਸੀ ਸਰ ਉਹਨੇ ਕੋਈ ਅਮਾਉਂਟ ਹੀ ਹੈ ਬਿਲਕੁਲ ਜਿਹੜਾ ਕਤਲ ਕਰਨ ਵਾਲਿਆਂ ਨੂੰ ਜਿਹੜਾ 4 ਲੱਖ ਰੁਪਏ ਦਾ ਲਾਲਚ ਇਹਨੇ ਦਿੱਤਾ ਸੀਗਾ ਕਰਨ ਕੁਮਾਰ ਦੀ ਮਦਰ ਜਾਂ ਫੈਮਿਲੀ ਚ ਕੌਣ ਕੌਣ ਸੀ ਕਰਨ ਕੁਮਾਰ ਦੀ ਮਦਰ ਜਿਹੜਾ ਉਹਦਾ ਡਾਈਵੋਰਸ ਆਪਣੇ ਫਾਦਰ ਸੂਰਜ ਕੁਮਾਰ ਨਾਲ ਤਕਰੀਬਨ 12 ਸਾਲ ਪਹਿਲਾਂ ਹੋਇਆ ਸੀਗਾ ਤੇ ਜਿਹੜਾ ਕਰਨ ਆਪਣੀ ਵਾਈਫ ਤੇ ਆਪਣੇ ਬੱਚੇ ਨਾਲ ਰਹਿੰਦਾ ਸੀਗਾ